ਇੰਨੀ ਜ਼ਿਆਦਾ ਵੱਧ ਚੁੱਕੀ ਆ ਕਿ ਟੈਂਪਰੇਚਰ ਫਿਰ ਪੰਜਾਹ ਡਿਗਰੀ ਦੇ ਲਾਗੇ ਪਹੁੰਚ ਗਿਆ ਆ ਅਤੇ ਭੈਣਾਂ ਨੂੰ ਰਸੋਈ ਵਿੱਚ ਕੰਮ ਕਰਨਾ ਬਹੁਤ ਔਖਾ ਹੋਇਆ ਪਿਆ, ਕਿਉਂਕਿ ਰਸੋਈ ਵਿੱਚ ਜਦੋਂ ਗੈਸ ਬਲਦਾ ਆ ਤਾਂ ਰਸੋਈ ਸਾਰੀ ਗੁੰਮ ਜਿਹੀ ਹੋ ਜਾਂਦੀ ਅਤੇ ਸੇਕ ਨਾਲ ਭਰ ਜਾਂਦੀ ਆ। ਇਸ ਕਰਕੇ ਭੈਣਾਂ ਨੂੰ ਚਾਹੀਦਾ ਕਿ ਉਹੋ ਜਿਹਾ ਪਕਵਾਨ ਹੀ ਤਿਆਰ ਕਰਨ ਜੋ ਕਿ ਤੁਰ ਫਿਰ ਕੇ ਬਣਾਇਆ ਜਾ ਸਕੇ ਅਤੇ ਕੋਲ ਖਲੋ ਕੇ ਨਾ ਬਣਾਇਆ ਜਾਵੇ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋ ਚੁੱਕੀ ਆ। ਕਰਨੇ ਸੀ ਅਤੇ ਸੋਚਿਆ ਕਿ ਰਸੋਈ ਵਿੱਚ ਤਾਂ ਬਹੁਤ ਜ਼ਿਆਦਾ ਗਰਮੀ ਹੈ, ਜਿਸ ਕਰਕੇ ਰਸੋਈ ਵਿੱਚ ਕਰੇਲੇ ਬਣਾਉਂਦਿਆਂ ਤਾਂ ਬਹੁਤ ਟਾਈਮ ਲੱਗੂਗਾ। ਇਸ ਲਈ ਅੱਜ ਚੁੱਲ੍ਹਾ ਬਾਲਿਆ ਕਿ ਇਹਨਾਂ ਕਰੇਲਿਆਂ ਨੂੰ ਜ਼ਿਆਦਾ ਟਾਈਮ ਲੱਗਦਾ ਆ ਅਤੇ ਕਿਉਂ ਨਾ ਇਹ ਚੁੱਲ੍ਹੇ 'ਤੇ ਤਿਆਰ ਕੀਤੇ ਜਾਣ। ਜਿੱਥੇ ਸੰਭਵ ਹੈ ਚੁੱਲ੍ਹਾ ਬਾਲ ਸਕਦੇ ਨੇ, ਉਹ ਭੈਣਾਂ ਚੁੱਲ੍ਹਾ ਜ਼ਰੂਰ ਬਾਲ ਕੇ ਅਤੇ ਉਹਦੇ 'ਤੇ ਸਬਜ਼ੀਆਂ ਬਣਾਉਣ, ਫੁਲਕੇ ਬਣਾਉਣ, ਕਿਉਂਕਿ ਗਰਮੀ ਬਹੁਤ ਜ਼ਿਆਦਾ ਵੱਧ ਗਈ ਆ ਅਤੇ ਉਹ ਫਿਰ ਰਸੋਈ ਵਿੱਚ ਬਹੁਤ ਹੀ ਜ਼ਿਆਦਾ ਗਰਮੀ ਲੱਗਦੀ ਆ। ਅਤੇ ਜਦੋਂ ਬਾਹਰ ਚੁੱਲ੍ਹਾ ਬਾਲ ਕੇ ਅਤੇ ਫਿਰ ਅਸੀਂ ਰੋਟੀ ਬਣਾਉਂਦੇ ਹਾਂ ਤਾਂ ਫਿਰ ਵੀ ਹਵਾ ਲੱਗਦੀ ਆ ਬਾਹਰ, ਜਿਸ ਕਰਕੇ ਗਰਮੀ ਤੋਂ ਬਚਾਅ ਹੋ ਸਕਦਾ ਆ। ਇਸ ਕਰਕੇ ਜਿੱਥੇ ਸੰਭਵ ਆ ਉਹ ਭੈਣਾਂ ਜ਼ਰੂਰ ਚੁੱਲ੍ਹੇ ਬਾਲ ਕੇ ਅਤੇ ਫਿਰ ਰੋਟੀ ਤਿਆਰ ਕਰਨ, ਸਬਜ਼ੀਆਂ ਬਣਾਉਣ। ਨਹੀਂ ਤਾਂ ਰਸੋਈ ਵਿੱਚ ਤਾਂ ਤੁਸੀਂ ਸਾਰੇ ਹੀ ਜਾਣਦੇ ਹੋ ਕਿ ਕਿੰਨੀ ਜ਼ਿਆਦਾ ਗਰਮੀ ਹੋ ਚੁੱਕੀ ਆ ਅਤੇ ਰਸੋਈ 'ਚ ਖਲੋ ਕੇ ਫੁਲਕੇ ਤਿਆਰ ਕਰਨੇ ਬਹੁਤ ਹੀ ਔਖੇ ਆ। ਇਸ ਲਈ ਘਰ ਦੇ ਮੈਂਬਰਾਂ ਨੂੰ ਵੀ ਚਾਹੀਦਾ ਕਿ ਉਹ ਘਰ ਦੀਆਂ ਸੁਆਣੀਆਂ ਦਾ ਕੰਮ ਵਿੱਚ ਹੱਥ ਜ਼ਰੂਰ ਵਟਾਉਣ, ਕਿਉਂਕਿ ਇੰਨੀ ਜ਼ਿਆਦਾ ਗਰਮੀ ਹੋਣ ਕਰਕੇ ਰਸੋਈ ਵਿੱਚ ਕੰਮ ਕਰਨਾ ਔਖਾ ਆ। ਅਤੇ ਇਹੋ ਜਿਹੇ ਪਕਵਾਨ ਤਿਆਰ ਕੀਤੇ ਜਾਣ ਜੋ ਜਲਦੀ ਬਣ ਜਾਣ, ਜਿਵੇਂ ਕਿ ਪੂਰੇ ਦਿਨ ਵਿੱਚ ਇੱਕ ਟਾਈਮ ਚੌਲ ਖਾਧੇ ਜਾਣ, ਖਿਚੜੀ ਖਾਧੀ ਜਾਵੇ ਅਤੇ ਜਾਂ ਇਹੋ ਜਿਹੀ ਸਬਜ਼ੀ ਜਾਂ ਇਹੋ ਜਿਹਾ ਪਕਵਾਨ ਤਿਆਰ ਕੀਤਾ ਜਾਵੇ ਜੋ ਤੁਰ ਫਿਰ ਕੇ ਬਣਾਇਆ ਜਾਵੇ, ਕਿ ਜ਼ਿਆਦਾ ਟਾਈਮ ਰਸੋਈ ਵਿੱਚ ਖਲੋਣ ਤੋਂ ਬਚਿਆ ਜਾਵੇ, ਕਿਉਂਕਿ ਗਰਮੀ ਬਹੁਤ ਜ਼ਿਆਦਾ ਵੱਧ ਗਈ ਆ। ਆਪਣਾ ਧਿਆਨ ਰੱਖੋ, ਕੋਸ਼ਿਸ਼ ਕਰੋ ਕਿ ਬਾਹਰ ਹਵਾ ਹਰੇ ਹੀ ਕੰਮ ਕੀਤਾ ਜਾਵੇ। ਜਾਣਦੇ ਹੋ ਕਿ ਜਦੋਂ ਚੁੱਲ੍ਹੇ 'ਤੇ ਤਿਆਰ ਹੋਈ ਸਬਜ਼ੀ ਬਣਦੀ ਹੈ ਤਾਂ ਉਹ ਗੈਸ 'ਤੇ ਬਣੀ ਸਬਜ਼ੀ ਨਾਲੋਂ ਜ਼ਿਆਦਾ ਸਵਾਦ ਬਣਦੀ ਹੈ, ਕਿਉਂਕਿ ਜਦੋਂ ਚੁੱਲ੍ਹੇ ਦੀ ਹਲਕੀ ਹਲਕੀ ਅੱਗ 'ਤੇ ਬਣਦੀ ਹੈ, ਮੱਠੀ ਮੱਠੀ ਅੱਗ 'ਤੇ ਬਣਦੀ ਹੈ, ਤਾਂ ਉਹ ਫਿਰ ਬਹੁਤ ਹੀ ਸਵਾਦ ਬਣਦੀ ਹੈ। ਇਸ ਲਈ ਜਿੱਥੇ ਚੁੱਲ੍ਹਾ ਹੈ, ਜਿਨ੍ਹਾਂ ਭੈਣਾਂ ਨੂੰ ਸ਼ੌਂਕ ਹੈ, ਉਹ ਇਹਨਾਂ ਦਿਨਾਂ ਵਿੱਚ ਚੁੱਲ੍ਹੇ 'ਤੇ ਹੀ ਦਾਲ ਸਬਜ਼ੀ ਬਣਾਇਆ ਕਰੋ ਤਾਂ ਕਿ ਗਰਮੀ ਤੋਂ ਰਾਹਤ ਮਿਲੇ ਤੁਹਾਨੂੰ, ਗਰਮੀ ਤੋਂ ਬਚੋ ਤੁਸੀਂ।